faridkot ਤੋਂ ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ। ਮੈਨੂੰ ਮੈਨੂੰ ਸਿਰਫ ਇੰਨਾ ਯਾਦ ਹੈ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ, ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ। ਹਾਰ ਦਾ ਕੀ ਕਾਰਨ ਆ, ਇਹ ਸਾਰੀ ਪਾਰਟੀ ਦੇ ਵਰਕਰ ਸਾਹਿਬਾਨ, ਬਾਕੀ ਸਾਰੇ ਅਹੁਦੇਦਾਰ, ਸੰਗਠਨ ਸਾਰਾ ਬੈਠੇਗਾ, ਉਹ ਚਿੰਤਨ ਕਰੇਗਾ। ਮੈਨੂੰ ਤੇ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ, ਬਹੁਤ ਜ਼ਿਆਦਾ ਨਿਰੋਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਿਹੂਣਾ ਹੀ ਹਾਂ, ਮੈਨੂੰ ਵਾਂਝਾ ਹੀ ਰਹਿ ਗਿਆ, ਮੈਂ ਮੈਂ ਨਹੀਂ ਸਿੱਖ ਸਕਿਆ। ਲੇਕਿਨ ਮੈਨੂੰ ਇੰਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ, ਸੱਚ ਬੋਲਦਾ ਹਾਂ। ਜਿੰਨੇ ਜਿੰਨੇ ਕੁ ਲੋਕਾਂ ਤੱਕ ਪਹੁੰਚ ਕੀਤੀ ਹੈ, ਇੱਕ ਲੱਖ ਪੱਚੀ ਹਜ਼ਾਰ ਲੋਕ ਥੋੜ੍ਹੇ ਨਹੀਂ ਹੁੰਦੇ। ਉਹਨਾਂ ਦਾ ਮੈਂ ਧੰਨਵਾਦ ਆ, ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦੀ ਹਾਂ ਮੈਂ।
ਤੁਹਾਡੇ ਤੇ ਹਮਲਾ ਵੀ ਹੋਇਆ, ਹਮਲੇ ਦਾ ਕਾਰਨ ਕੀ ਸੀਗਾ?
ਜੋ ਵੀ ਕਾਰਨ ਸੀਗਾ, ਮੈਂ ਬੁਰੇ ਸੁਪਨੇ ਦੀ ਤਰ੍ਹਾਂ ਭੁੱਲ ਗਿਆ ਹਾਂ। election ਓਵਰ ਹੋ ਗਿਆ, ਇਹਨੂੰ ਮੈਚ ਸਮਝੋ। ਇੱਕ ਮੈਚ ਦੇ ਦੌਰਾਨ ਕਈ ਵਾਰੀ ਠੰਡੇ ਤੱਤਾ ਹੋ ਜਾਂਦਾ ਬੰਦਾ। ਕੋਈ ਮੇਰੇ ਤੇ ਗਿਲਾ ਹੋਏਗਾ, ਸ਼ਿਕਵਾ ਹੋਏਗਾ ਜਾਂ ਮੇਰੀ ਪਾਰਟੀ ਤੇ, ਜਿਸ ਵਜ੍ਹਾ ਨਾਲ ਵੀ ਮੈਂ ਤ- ਇੰਨੀ ਤਕਲੀਫ ਕੱਟੀ ਆ। ਜਦੋਂ ਦਾ ਮੈਂ ਜੰਮਿਆ, ਮੈਂ ਇੰਨੀ ਤਕਲੀਫ ਵਿੱਚ ਗਿਆ ਨਹੀਂ ਸੀ ਕਦੀ। ਲੇਕਿਨ ਮੈਂ ਹੁਣ ਇਹ ਕਹਾਂਗਾ ਕਿ election is over, ਤੁਸੀਂ ਵੀ ਡਿਲੀਟ ਕਰ ਦਿਓ। ਮੈਂ ਤਾਂ ਆਟੋ ਡਿਲੀਟ ਤੇ ਹੀ ਲੱਗਾ ਹੋਇਆ, ਤੁਸੀਂ ਡਿਲੀਟ ਜ਼ਰੂਰ ਕਰ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਮੇਰੇ ਕੋਲੋਂ ਕੋਈ ਗਲਤੀ ਹੋਈ ਹੋਵੇ। ਮੈਂ ਤਾਂ ਆਟੋ ਡਿਲੀਟ ਤੇ ਮੈਂ ਤਾਂ ਉਦੋਂ ਹੀ ਡਿਲੀਟ ਕਰ ਦਿੰਦਾ। ਮੇਰਾ ਪਿਆਰ ਲਈ ਜਨਮ ਹੋਇਆ, ਪਿਆਰ ਹੀ ਵੰਡਦਾ ਰਵਾਂਗਾ।
ਆਪੋਜੀਸ਼ਨ ਪਾਰਟੀਆਂ ਵੱਲੋਂ ਕਈ ਐਲੀਗੇਸ਼ਨ ਲਗਾਏ ਜਾ ਰਹੇ ਸੀ, ਇੱਥੇ ਤੱਕ ਕਿ election ਕਮਿਸ਼ਨ ਨੂੰ ਇੱਕ ਲੈਟਰ ਵੀ ਜਾਰੀ ਕਰ ਦਿੱਤਾ ਗਿਆ, ਇਹ ਕਹਿ ਦਿੱਤਾ ਗਿਆ ਜਿਹੜਾ ਕੈਂਡੀਡੇਟ ਜਿਹੜਾ ਉਹਨੂੰ ਚੇਂਜ ਕਰ ਦਿੱਤਾ ਜਾਵੇ।
ਹਾਂਜੀ, ਆਪੋਜੀਸ਼ਨਸ ਦਾ ਉਹ ਜਦੋਂ election ਚੱਲ ਰਿਹਾ ਹੁੰਦਾ, ਕੋਈ ਨਾ ਕੋਈ ਵਜ੍ਹਾ ਲੱਭ ਕੇ ਕੋਈ ਨਾ ਕੋਈ ਇਲਜ਼ਾਮ ਗੋਈ ਹੁੰਦੀ ਆ। ਪਰ ਤੁਸੀਂ ਇੱਕ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਜਿੰਨੀ ਦੇਰ ਵੀ election ਲੜਿਆ, ਇੱਕ ਵੀ ਲਫ਼ਜ਼ ਜਿਹੜਾ ਮੇਰੇ ਵਿਰੋਧ 'ਚ ਲੜ ਰਿਹਾ ਸੀ ਉਹਦੇ ਬਾਰੇ ਅਪਸ਼ਬਦ ਨਹੀਂ ਬੋਲਿਆ ਗਿਆ। ਮੇਰਾ ਖਿਆਲ ਉਹਨਾਂ ਵੱਲੋਂ ਵੀ ਨਹੀਂ ਬੋਲਿਆ ਗਿਆ, ਸਾਡੇ ਵੱਲੋਂ ਵੀ ਨਹੀਂ ਬੋਲਿਆ ਗਿਆ। ਇਸ ਕਰਕੇ ਇਸ election ਦੀ ਖਾਸ ਗੱਲ ਇਹ ਆ ਕਿ ਇੱਕ ਲਫ਼ਜ਼ ਵੀ ਜਿਹੜਾ ਕੰਪੀਟੀਟਰ ਸੀ ਮੇਰਾ ਸਾਹਮਣੇ ਮੇਰੇ ਨਾਲ ਲੜ ਰਿਹਾ ਸੀ, ਉਹਦੇ ਬਾਰੇ ਬਹੁਤ ਇਲਜ਼ਾਮ ਗੋਈ ਕਰਦਾ, ਇਹ 'ਚ ਆਹ ਨੁਕਸ ਹੈ, ਇੱਕ ਆਹ ਨੁਕਸ ਹੈ, ਆਪਣੇ ਗੁਣ ਦੱਸਣੇ ਹੁੰਦੇ ਆ। ਅਸੀਂ ਆਪਣੇ ਗੁਣ ਜ਼ਰੂਰ ਦੱਸੇ ਵੀ ਆਹ ਕਰ ਸਕਦਾ, ਕੰਮ ਕੀ ਕਰਨੇ ਦੱਸਿਆ ਦੱਸਿਆ, ਲੇਕਿਨ ਇੱਕ ਵੀ ਲਫ਼ਜ਼ ਐਸਾ ਨਹੀਂ ਬੋਲਿਆ ਜਿੱਥੋਂ ਪਛਤਾਵਾ ਹੋਵੇ।
ਤੇ ਫਿਰ ਬਿਕਰਮ ਮਜੀਠੀਆ ਨਾਲ ਤੁਹਾਡਾ ਗੁੱਸਾ ਗਿਲਾ ਕਿਸ ਕਾਰਨ ਸੀਗਾ?
ਉਹਨੇ ਤਿੰਨ ਚਾਰ ਵੀਡੀਓ ਪਾਈਆਂ ਸੀ ਮੇਰੇ ਖਿਲਾਫ, ਔਰ ਫਿਰ ਉਹਨਾਂ ਨੇ ਵੀ ਚਿੱਠੀ ਲਿਖੀ ਸੀ election ਕਮਿਸ਼ਨ ਨੂੰ ਕਿ ਇਹ ਕਰ ਦਿਓ। ਮੈਂ ਕਿਹਾ ਕਿ ਲੋਕੀ ਹੋਰ ਤਾਂ ਮੈਨੂੰ ਚੰਗਾ ਭਲਾ ਕਹਿੰਦੇ ਆ, ਚਲੋ ਉਹਨਾਂ ਦੀ ਕੋਈ ਵਜ੍ਹਾ ਹੋ ਸਕਦੀ ਆ, ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ ਦਸ ਬਾਰਾਂ ਸਾਲ ਦਿੱਤੇ ਆ, ਕੋਈ ਦਸ ਮਿੰਟ ਵੀ ਦੇ ਦੇਵੇ ਉਹਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਮੈਂ ਤੁਹਾਡੇ ਤੋਂ ਕੁਛ ਨਹੀਂ ਲਿਆ, ਤੁਹਾਨੂੰ ਦਿੱਤਾ ਹੀ ਆ, ਕਮ ਸੇ ਕਮ ਤੁਸੀਂ ਤਾਂ ਨਾ ਮੈਨੂੰ ਇੱਦਾਂ ਦਾ ਬਿਹੇਵ ਕਰੋ। ਇਸ ਕਰਕੇ ਮੈਂ ਉਹ ਗਿਲਾ ਕੀਤਾ ਸੀ।
ਅਗਲਾ ਸਫ਼ਰ ਤੁਹਾਡਾ ਕਿੱਧਰ ਦਾ?
ਹਾਂਜੀ,
ਅਗਲਾ ਸਫ਼ਰ ਕਿੱਧਰ ਦਾ, ਕਦਮ ਤੁਹਾਡਾ ਅਗਲਾ ਕਿੱਧਰ ਦਾ ਰਾਜਨੀਤੀ ਦਾ?
ਅਗਲਾ ਹੁਣ ਦਿੱਲੀ ਨੂੰ ਜਾਵਾਂਗੇ। ਆਪਣੇ ਮਾਣਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਭਾਈ ਮੋਦੀ ਸਾਹਿਬ ਤੀਜੀ ਵਾਰੀ ਹੈਟ੍ਰਿਕ ਲਾ ਰਿਹਾ ਹੈ, ਪ੍ਰਾਈਮ ਮਿਨਿਸਟਰ ਸ਼ਾਨੋ ਸ਼ੌਕਤ ਨਾਲ ਬਣ ਰਿਹਾ। ਦਿੱਲੀ ਜਾਵਾਂਗਾ ਮੈਂ, ਬਾਕੀ ਜੋ ਮਾਲਕ ਦੇ ਹੱਥ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਇਹ ਕਿਹਾ ਕਿ ਅਬ ਕੀ ਬਾਰ ਚਾਰ ਸੌ ਕੇ ਪਾਰ, ਮਗਰ ਉਹ ਦੇਖਣ ਨੂੰ ਨਹੀਂ ਮਿਲਿਆ।
ਹਾਂਜੀ, ਕੋਈ ਗੱਲ ਨਹੀਂ, ਬੰਦੇ ਦਾ ਕੰਮ ਹੈ ਹੌਸਲਾ ਵਧਾਉਣਾ। ਉਹਨਾਂ ਨੇ ਹੌਸਲਾ ਵਧਾਉਣ ਲਈ ਵਰਕਰਸ ਦਾ ਕਿਹਾ ਸੀ। ਸਰਕਾਰ ਤਾਂ ਬਣ ਹੀ ਰਹੀ ਹੈ ਨਾ, ਔਰ ਸ਼ਾਨੋ ਸ਼ੌਕਤ ਨਾਲ ਬਣ ਰਹੀ ਹੈ।
ਪੰਜਾਬ 'ਚ ਜਿਹੜਾ ਜਲੰਧਰ ਦਾ ਵੀ ਵੋਟ ਬੈਂਕ ਤੁਹਾਡਾ ਕਾਫੀ ਵਧਿਆ,
ਮਗਰ ਉਹਨਾਂ
ਹਾਂਜੀ ਹਾਂਜੀ, ਸਾਰੇ ਪੰਜਾਬ 'ਚ ਹੀ ਵਧਿਆ ਜੀ ਵੋਟ ਬੈਂਕ।
ਇਹਦੇ ਬਾਰੇ ਤੁਸੀਂ?
ਇਹਦਾ ਮਤਲਬ ਫਿਊਚਰ bjp ਲਈ ਬਹੁਤ ਅੱਛਾ ਹੈ।
ਉਹਨਾਂ ਨੇ ਨਾਰਾ ਦਿੱਤਾ ਹੀ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਮਗਰ ਉੱਥੋਂ ਵੀ bjp ਨੂੰ ਬਾਹਰ ਕਰ ਦਿੱਤਾ ਅਯੋਧਿਆ
ਕਿੱਥੋਂ?
ਅਯੋਧਿਆ ਦੇ।
ਤੋਂ।
ਅਯੋਧਿਆ ਵਿੱਚ ਵੀ ਜਿਸ ਤਰੀਕੇ ਨਾਲ ਵੀ ਆਪਣੇ ਸਾਰੇ ਸੀਟਾਂ ਤੋਂ ਹਾਰ ਗਈ।
ਅਯੋਧਿਆ ਤੋਂ ਹਾਰੀ ਹੈ bjp.
ਅੱਛਾ, ਇਹ ਦੇਖ ਲਓ, ਬੜੀ ਹੈਰਾਨੀ ਦੀ ਗੱਲ ਹੈ।
ਹਾਂਜੀ, ਉਸ ਸ਼ਹਿਰ ਦੇ ਵਿੱਚ ਜਿੱਥੇ ਰਾਮ ਸਰੂਪ ਮੂਰਤੀ ਲਾਈ ਹੈ।
ਹਾਂ, ਹੈਰਾਨੀ ਦੀ ਗੱਲ ਹੈ ਇਹ ਮੇਰੇ ਲਈ, ਮੈਨੂੰ ਨਹੀਂ ਸੀ ਪਤਾ। ਇਹ ਹੈਰਾਨੀ ਦੀ ਗੱਲ ਹੈ ਕਿ ਅਯੋਧਿਆ 'ਚੋਂ ਵੀ ਬੰਦਾ ਹਾਰ ਗਿਆ, ਤੇ ਇਹਦਾ ਮਤਲਬ ਰਾਮ ਜਾਣੇ ਹੁਣ।
ਤੇ ਤੁਹਾਨੂੰ ਤੁਹਾਨੂੰ ਲੱਗਦਾ bjp ਤੇ ਅਕਾਲੀ ਦਲ ਅਲਾਈਅੰਸ ਹੋਣ ਤੇ ਛੇ ਸੀਟਾਂ ਮਿਲ ਸਕਦੀਆਂ ਸੀਗੀਆਂ?
ਹਾਂ, ਜੇ ਕੋਈ ਦੋਸਤ ਆਪਸ ਵਿੱਚ ਜਾਂ ਭੈਣ ਭਰਾ ਅਲੱਗ-ਅਲੱਗ ਹੁੰਦੇ ਆ, ਨੁਕਸਾਨ ਤਾਂ ਹੁੰਦਾ ਹੀ ਆ। ਜੇ ਸੱਚੀ ਮੁਹੱਬਤ ਸੀ ਤੇ ਰੀਯੂਨੀਅਨ ਹੋ ਜਾਣੀ ਚਾਹੀਦੀ ਸੀ, ਜੇ ਮਤਲਬੀ ਯਾਰੀ ਸੀ ਤੇ ਉਹਦੇ ਨਾਲੋਂ ਟੁੱਟ ਗਈ ਚੰਗੀ ਹੈ।
ਆ
ਹੰਸ ਜੀ, ਅ, ਤੁਸੀਂ ਕੀ ਕਾਰਨ ਸਮਝਦੇ ਹੋ ਤੁਹਾਡੀ ਹਾਰ ਦਾ, ਕਿ ਕਿਸਾਨਾਂ ਦਾ ਵਿਰੋਧ ਜਾਂ ਫਿਰ faridkot ਵਾਲੇ ਲੋਕਾਂ ਨੇ ਤੁਹਾਨੂੰ ਨਾ ਪਸੰਦ ਕਰਨਾ, ਕਿਉਂਕਿ ਤੁਸੀਂ ਪੰਜਵੇਂ ਨੰਬਰ ਦੇ ਉੱਤੇ ਆਏ ਹੈਗੇ ਹੋ? ਮੇਨ ਤੁਸੀਂ ਰੀਜ਼ਨ ਕੀ ਮੰਨਦੇ ਹੋ?
ਕੋਈ ਵੀ ਰੀਜ਼ਨ ਹੋ ਸਕਦਾ, ਜਿੰਨਿਆਂ ਨੇ ਮੈਨੂੰ ਪਾਈ ਆ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ।
ਹੂੰ।
ਰੀਜ਼ਨ ਮੈਂ ਤੁਹਾਨੂੰ ਦੱਸਿਆ, ਚਿੰਤਨ ਕਰਾਂਗੇ ਕਿ ਕਿਹੜੀਆਂ ਕਮੀਆਂ ਕਿਉਂ ਨਹੀਂ ਆਪਣੀ ਪਾਰਟੀ ਨੂੰ ਜਾਂ ਆਪਣੇ ਪਾਰਟੀ ਦੇ ਕੈਂਡੀਡੇਟ ਨੂੰ ਉਸ ਤਰ੍ਹਾਂ ਕੀਤਾ ਗਿਆ ਡੀਲ ਜਿਸ ਤਰ੍ਹਾਂ ਕਰਨਾ ਚਾਹੀਦਾ ਸੀ। ਇਨ ਫਿਊਚਰ ਉਹ ਕਮੀਆਂ ਦੂਰ ਕਰਨੀਆਂ ਚਾਹੀਦੀਆਂ।
ਆਦਮ ਆਦਮਪੁਰ ਦੇ ਜਿਹੜੇ ਵਿਧਾਇਕ ਹੈ, ਉਹਨਾਂ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿ ਰਹੇ ਹੈ ਸਰਕਾਰ ਬਣਾਉਣ ਲਈ ਕੇਂਦਰ ਸਰਕਾਰ ਇੱਧਰ ਉੱਧਰ ਘੁੰਮਦੀ ਪਈ ਹੈ।
ਨਹੀਂ, ਕੋਈ ਕਿਸੇ ਘੁੰਮਣ ਦੀ ਲੋੜ ਨਹੀਂ, ਐਨਡੀਏ ਕੋਲ ਕਾਫੀ ਸੀਟਾਂ ਨੇ। ਸਾਰੇ ਐਨਡੀਏ 'ਚ ਜਿੰਨੇ ਵੀ ਹੈਗੀਆਂ ਪਾਰਟੀਆਂ ਉਹ ਇਕੱਠੀਆਂ ਨੇ, ਇਕਜੁੱਟ ਨੇ ਸਾਰੇ। ਆ ਕੇ ਦਿੱਲੀ ਮੀਟਿੰਗ ਹੋ ਗਈ ਆ, ਅੱਠ ਤਰੀਕ ਨੂੰ ਓਥ ਸੈਰੇਮਨੀ ਹੋ ਰਹੀ ਹੈ।
ਉਹਨਾਂ ਨੇ bhagwant mann ਦਾ ਅਸਤੀਫਾ ਮੰਗਿਆ ਵਾ ਕਿ ਜੋ ਹਾਲਾਤ ਅੱਜ ਆਮ ਆਦਮੀ ਪਾਰਟੀ ਦੇ ਹੋਏ ਆ,
ਆਪੋਜ਼ਿਟ ਪਾਰਟੀ ਤੁਸੀਂ ਕਿਹਾ ਕਿ
ਹਾਂਜੀ,
ਕੀ ਤੁਸੀਂ ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਨਹੀਂ, ਮੇਰੇ ਤੋਂ ਦੋਸਤ ਨੇ, ਪਿਆਰੇ ਦੋਸਤ ਨੇ, ਦੋਸਤ ਹੀ ਰਹਿਣਗੇ। ਇੱਕ ਆਰਟਿਸਟ ਬਣਿਆ ਸੀਐਮ, ਤੇ ਮੈਨੂੰ ਤਾਂ ਖੁਸ਼ੀ ਹੁੰਦੀ ਹੈ ਹਮੇਸ਼ਾ।
ਕਿਉਂਕਿ ਤੁਹਾਡੇ ਸਾਹਮਣੇ ਵੀ ਆਰਟਿਸਟ ਹੀ ਖੜੇ ਸੀ।
ਹਾਂ, ਮੈਂ ਉਹਨਾਂ ਬਾਰੇ ਤਦੇ ਬੁਰਾ ਨਹੀਂ ਬੋਲਿਆ। ਆਰਟਿਸਟ ਖੜੇ ਸੀ ਨਾ, ਆਰਟਿਸਟ ਆਰਟਿਸਟ ਨਾਲ ਲੜੇ ਤੇ ਦੇਖੋ ਕਿੱਡੀ ਚੰਗੀ ਗੱਲ ਹੈ, ਬੁਰਾ ਨਹੀਂ ਉਹ ਬੋਲਦਾ ਕਿਸੇ ਬਾਰੇ।
ਤੇ ਦੋਨਾਂ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ ਉੱਥੇ, ਉੱਥੋਂ ਦੀ ਜਨਤਾ ਨੇ ਨਹੀਂ, ਲੋਕਾਂ ਨੇ ਪਸੰਦ ਕੀਤਾ ਪਰ ਜਿਤਾਇਆ ਨਹੀਂ।
ਨਹੀਂ, ਲੋਕਾਂ ਨੇ ਬਹੁਤ ਪਸੰਦ ਕੀਤਾ। ਨਹੀਂ, ਕੋਈ ਗੱਲ ਨਹੀਂ, ਜਿੱਤ ਹਾਰ ਦੀ ਨਹੀਂ ਗੱਲ, ਕਰੋੜਾਂ ਲੋਕ, ਲੱਖਾਂ ਲੋਕਾਂ ਨੇ ਪਸੰਦ ਵੀ ਕੀਤਾ, ਸਾਰਿਆਂ ਨੂੰ ਪਸੰਦ।
ਤੇ ਪਿਆਰ ਲੈ ਕੇ ਆਏ ਹੋ ਤੁਸੀਂ ਉੱਥੋਂ ਵੀ।
ਪਿਆਰ ਬੇ ਇੰਤਹਾ ਪਿਆਰ ਆ। ਰੋਜ਼ ਕਿੰਨੇ ਟਾਈਮ ਫੁੱਲਾਂ ਦੀ ਵਰਖਾ ਵੀ ਹੁੰਦੀ ਸੀ। ਕੁਛ ਇੱਕ ਨਫ਼ਰਤ ਹੈ ਤਾਂ ਉਹਨੂੰ ਭੁੱਲ ਜਾਓ, ਮੁਹੱਬਤ ਨੂੰ ਯਾਦ ਰੱਖੋ।
ਮਤਲਬ ਉੱਥੇ hansraj hans ਜਿੱਤਿਆ, ਪਾਰਟੀ ਹਾਰੀ ਹੈ, ਅਸੀਂ ਇਹ ਕਹਿ ਸਕਦੇ ਹਾਂ ਲੋਕਾਂ ਦੇ ਦਿਲਾਂ 'ਚ।
ਆਪੋਜ਼ਿਟ ਪਾਰਟੀ
ਕੋਈ ਗੱਲ ਨਹੀਂ, ਜਿਹੜਾ ਵੀ ਜਿੱਤਿਆ ਜਿਹੜਾ ਵੀ ਹਰਿਆ ਉਹਦਾ ਚਿੰਤਨ ਕਰਾਂਗੇ। ਪਾਰਟੀ ਜਿੱਤ ਜਿੱਤਣੀ ਚਾਹੀਦੀ ਹੈ, hansraj hans ਦਾ ਕੋਈ ਨਹੀਂ। <laughs>
ਕਿਉਂਕਿ ਪਿੱਛੇ ਦਿੱਲੀ 'ਚ ਤੁਸੀਂ ਪੰਜ ਸਾਲ ਗੁਜ਼ਾਰੇ ਬਹੁਤ ਅੱਛੇ, ਅੱਜ ਦਿੱਲੀ ਦੀਆਂ ਸਾਰੀਆਂ ਸੀਟਾਂ ਉਹਨਾਂ ਨੂੰ ਆਈਆਂ, ਪੰਜਾਬ 'ਚ ਕੋਈ ਸੀਟ ਨਹੀਂ ਆਈ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ। ਮੈਨੂੰ ਮੇਰੇ ਤੇ ਉਹਨਾਂ ਨੇ ਯਕੀਨ ਕੀਤਾ, ਉਹਨਾਂ ਨੇ ਕਿਹਾ ਪੰਜਾਬ ਵਿੱਚ ਬੀਜ ਤਾਂ ਬੀਜੋ, ਔਰ ਉਹਦੇ ਉਹਦੇ ਨਾਲ ਇਹ ਫਾਇਦਾ ਹੋਇਆ ਲੋਕ ਜਾਗੇ, ਜਿਹੜੇ ਸਮਾਜ ਸੁੱਤੇ ਹੋਏ ਸੀ, ਗਰੀਬ ਗੁਰਬਿਆਂ ਤੋਂ ਲੈ ਕੇ ਦੂਸਰੇ ਵੀ, ਉਹ ਜਾਗੇ ਆ ਤੇ ਪਰਸੈਂਟੇਜ ਵਧੀ ਆ। ਅੱਗੋਂ ਜਿਹੜਾ ਫਿਊਚਰ ਆ ਉਹ ਬ੍ਰਾਈਟ ਹੈ।
ਹੰਸ ਜੀ, ਸਤਾਈ 'ਚ ਇਕੱਠੇ ਹੋ ਸਕਦੇ ਅਕਾਲੀ bjp ਦੁਬਾਰਾ ਹੁਣ ਜਿੱਦਾਂ?
ਦੇਖੋ, I hope so. ਚੰਗ ਸੋਚਣਾ ਚਾਹੀਦਾ, ਚੰਗਾ ਸੋਚਣਾ ਚਾਹੀਦਾ।
ਤੁਸੀਂ ਅਕਾਲੀ ਦਲ ਵੱਲੋਂ ਵੀ ਲੜ ਚੁੱਕੇ ਹੋ ਜਲੰਧਰ ਤੋਂ, ਤੇ ਹੁਣ ਤੁਸੀਂ bjp ਵੱਲੋਂ ਵੀ ਲੜਿਆ, ਦੋਨਾਂ ਪਾਰਟੀਆਂ ਦੇ ਨਾਲ ਤੁਹਾਡਾ ਕਾਫੀ ਪਿਆਰ ਹੈ।
ਹਾਂਜੀ ਹਾਂਜੀ ਹਾਂਜੀ, ਪਿਆਰ ਹੈ ਜੀ, ਮੇਰਾ ਤਾਂ ਜਨਮ ਹੀ ਪਿਆਰ ਲਈ ਹੋਇਆ। ਮੈਂ ਜਿਹਦੇ ਵੱਲੋਂ ਲੜਾਂ ਤਾਂ ਉਹਦੇ ਨਾਲ ਵੀ ਪਿਆਰ ਹੈ, ਜਿਹਦੇ ਵੱਲੋਂ ਨਹੀਂ ਲੜਦਾ ਉਹਨੂੰ ਵੀ ਪਿਆਰ ਹੀ ਦਿੰਦਾ। ਤੁਸੀਂ ਦੇਖਿਆ ਮੈਂ ਤਾਂ ਪਿਆਰ ਤੋਂ ਸਿਵਾ ਕੁਛ ਕਰ ਹੀ ਨਹੀਂ ਸਕਦਾ।
ਹੰਸ ਜੀ, ਤੁਸੀਂ
ਆਪੋਜ਼ਿਟ ਆਪੋਜ਼ਿਟ ਪਾਰਟੀਆਂ ਕਹਿ ਰਹੀਆਂ ਕਿ ਅਹ, ਧਰਮ ਦੇ ਨਾਮ ਤੇ ਵੋਟ ਮੰਗੀ ਹੈ, ਕਿੰਨੀ ਕੁ ਸੱਚਾਈ ਹੈ ਇਸ ਗੱਲ ਦੀ?
ਯਾਰ ਲਾਈਵ ਚੱਲਦਾ ਪਿਆ।
ਉਹ ਕਹਿੰਦੇ ਰਾਮ ਜੀ ਸਾਰਿਆਂ ਦੇ, ਸਾਡੇ ਵੀ ਰਾਮ ਜੀ, ਰਾਮ ਜੀ ਉਹਨਾਂ ਦੇ ਵੀ ਹੈ। ਕਿੰਨੀ ਕੁ ਸੱਚਾਈ ਹੈ?
election 'ਚ ਸਾਰੇ ਤਰੀਕੇ ਅਪਣਾਉਂਦੇ ਆ, ਸਾਰੇ ਤਰੀਕੇ ਅਪਣਾਏ ਜਾਂਦੇ, ਉਹ 'ਚ ਧਰਮ ਵੀ ਆ ਜਾਂਦਾ ਵਿੱਚ, ਜ਼ਾਤ ਪਾਤਾਂ ਵੀ ਆਈ ਜਾਂਦੀਆਂ, ਮੈਂ ਦੇਖਿਆ। ਤੇ ਸਿਰਫ ਇੱਕ ਗੱਲ ਦੀ ਤੁਸੀਂ ਐਪਰੀਸ਼ੀਏਟ ਕਰੋ ਕਿ ਮੈਂ ਜਲੰਧਰ 'ਚ ਜਦੋਂ election ਲੜਿਆ ਸੀ ਉਦੋਂ ਵੀ ਮੈਂ ਐਲਾਨ ਕੀਤਾ ਸੀ ਵੀ ਮੈਂ ਸ਼ਰਾਬ ਨਸ਼ੇ ਨਹੀਂ ਵੰਡਣੇ, ਚਾਹੇ ਮੈਨੂੰ ਜਿਤਾਓ ਤੇ ਚਾਹੇ ਹਰਾਓ। ਉਦਣ ਵੀ ਮੈਂ ਜਿੱਦਣ ਕੰਪੇਨ ਓਵਰ ਹੋਈ ਹੈ ਮੈਂ ਛੱਡ ਕੇ ਆ ਗਿਆ ਸੀ। ਮੈਂ ਕਿਹਾ ਹੁਣ ਇਸ ਤੋਂ ਬਾਅਦ ਤੁਹਾਡਾ ਕੰਮ ਹੈ ਸੰਗਠਨ ਦਾ, ਕਿੱਦਾਂ ਵੋਟਾਂ ਪਵਾਉਣੀਆਂ, ਮੈਂ ਗਿਣਤੀ 'ਚ ਵੀ ਨਹੀਂ ਆਉਣਾ, ਅੱਗੋਂ ਰੱਬ ਦੇ ਹੱਥ ਹੈ। ਕਿਉਂਕਿ ਮੈਂ ਨਸ਼ੇ ਵੰਡਣ ਵੰਡ ਕੇ ਜ਼ਹਿਰ ਪਿਲਾ ਕੇ ਜਿੱਥੇ ਵੀ ਮੈਂ ਜਾਂਦਾ ਸੀ ਕੰਪੇਨ ਕਰਨ, ਮਾਵਾਂ ਰੋ ਰੋ ਕੇ ਕਹਿੰਦੀਆਂ ਸੀ ਨਸ਼ਾ ਖਤਮ ਕਰੋ। ਤੇ ਵਿਡੰਬਨਾ ਦੇਖੋ, ਤਰਾਸਦੀ ਦੇਖੋ, ਵੋਟਾਂ ਪਵਾਉਣ ਲਈ ਨਸ਼ਾ ਵੰਡਿਆ ਜਾਂਦਾ। ਇਸ ਮੁਲਕ ਦਾ ਸਿਸਟਮ ਦੇਖੋ, ਆ ਕਲਾਕਾਰ ਜਾਂ ਨਹੀਂ ਕੈਂਡੀਡੇਟ ਜਾਂ ਪੋਲੀਟੀਸ਼ੀਅਨ ਤੋਂ ਪੋਲੀਟੀਸ਼ੀਅਨ ਤੋਂ ਇਹ ਉਮੀਦ ਰੱਖਦੀ ਕਿ ਉਮੀਦਵਾਰ ਜਿਹੜਾ ਵੀ ਹੋਵੇ ਉਹ ਇਮਾਨਦਾਰ ਹੋਵੇ, ਲੇਕਿਨ ਪੈਸੇ ਵੀ ਵੰਡਣੇ ਪੈਂਦੇ ਆ ਯਾਰ ਵੋਟਾਂ ਪਵਾਉਣ ਲਈ, ਨਸ਼ਾ ਹਰ ਤਰ੍ਹਾਂ ਦਾ ਵੰਡਣਾ ਪੈਂਦਾ। ਸੋ ਮੈਂ ਉਹਦਾ ਹਿੱਸਾ ਨਹੀਂ, ਮੈਂ ਸ਼ੀਸ਼ੇ ਅੱਗੇ ਜਦੋਂ ਖੜਾ ਹੋਵਾਂਗਾ ਮੈਂ ਇਹ ਕਹਾਂਗਾ election ਜਿੱਤਾਂ ਤੇ ਭਾਵੇਂ ਹਾਰਾਂ, ਮੈਂ ਆਪਣੇ ਹੱਥਾਂ ਨਾਲ ਕਦੀ ਨਾ ਨਸ਼ਾ ਵੰਡਿਆ ਤੇ ਨਾ ਮੈਂ ਇਸ ਹੱਕ ਵਿੱਚ ਹਾਂ।
ਇਹ ਪਹਿਲਾਂ ਉੜਤਾ ਪੰਜਾਬ ਬਣਿਆ ਸੀਗਾ ਪੰਜਾਬ,
ਅੱਛਾ, ਪੰਜਾਬ ਦੇ ਵਿੱਚ ਹਮੇਸ਼ਾ ਹੀ ਤੁਸੀਂ
ਹਾਂਜੀ,
ਅੱਜ ਫਿਰ ਨਸ਼ਿਆਂ ਦੇ ਵਿੱਚ ਪੂਰਾ ਡੁੱਬ ਚੁੱਕਾ ਹੈ। ਤੁਹਾਡੇ ਮਿੱਤਰ ਆ, ਤੁਸੀਂ ਹੁਣੇ ਕਿਹਾ ਭਗਵੰਤ ਮਾਨ,
ਹੁਣ ਤਾਂ ਉੜਤਾ ਵੀ ਨਹੀਂ, ਉੜਨ ਜੋਗਾ ਰਿਹਾ ਹੀ ਨਹੀਂ ਜੀ, ਮਾਵਾਂ ਵੈਣ ਪਾਉਂਦੀਆਂ।
ਸਰ, ਆਹੀ ਵੈਨ ਕਰਕੇ ਤੁਸੀਂ ਜਿਹੜੇ ਆਪਣੇ ਤੁਹਾਡੇ ਕਹਿ ਕਲਾਕਾਰ ਦੋਸਤ ਹੈਗੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ, ਕੋਈ ਅਪੀਲ ਕਰਨੀ ਚਾਹੋਗੇ ਕਿ ਜਿਹੜੇ ਆ ਹੁਣ ਬੈਨ ਜਿਹੜੇ ਪੈ ਰਹੇ ਨੇ, ਉਸ ਤੋਂ ਥੋੜ੍ਹਾ ਜਿਹਾ ਠੱਲ ਪਾਉਣ ਦੀ ਲੋੜ ਹੈਗੀ?
ਤੁਹਾਡੇ ਮਿੱਤਰ ਆ ਭਗਵੰਤ ਮਾਨ ਜੀ,
ਕਿਹਨਾਂ ਨੂੰ?
ਆਪਣੇ ਜਿਹੜੇ ਤੁਹਾਡੇ ਕਲਾਕਾਰ ਮਿੱਤਰ ਹੈਗੇ ਇਸ ਵੇਲੇ ਪੰਜਾਬ ਦੀ ਕਮਾਨ ਜਿਹਨਾਂ ਹੱਥ ਹੈਗੀ,
ਹਾਂ, ਚੰਗਾ ਲਿਖਣ ਤੇ ਚੰਗਾ ਗਾਉਣ, ਸੰਗੀਤ ਦੇ ਜ਼ਰੀਏ ਚੰਗਾ ਪ੍ਰਚਾਰ ਕਰਨ।
ਪੰਜਾਬ ਦੇ ਕਲਾਕਾਰ ਜਿਹੜੇ ਭਗਵੰਤ ਕਲਾਕਾਰ ਸਾਥੀ ਤੁਹਾਡੇ ਤੁਸੀਂ ਕਿਹਾ ਹੈਗੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਇਸ ਰਿਗਾਰਡਿੰਗ, ਨਸ਼ੇ ਦੇ ਰਿਗਾਰਡਿੰਗ?
ਅੱਛਾ, ਉਹਨਾਂ ਨੂੰ ਅਪੀਲ ਤੇ ਸਾਰਾ ਜਹਾਨ ਹੀ ਕਰ ਰਿਹਾ। ਜਿਹੜੇ ਵਾਅਦੇ ਕੀਤੇ ਆ, ਸਭ ਤੋਂ ਪਹਿਲਾ ਵਾਅਦਾ ਇਹੋ ਹੀ ਕੀਤਾ ਸੀ ਕਿ ਨਸ਼ੇ ਬੰਦ ਕਰਾਂਗੇ, ਤੇ ਨਸ਼ੇ ਬੰਦ ਕਰੋ, ਅਜੇ ਟਾਈਮ ਹੈ, ਲੋਕੀ ਐਪਰੀਸ਼ੀਏਟ ਕਰਨਗੇ।
ਹਾਂਜੀ, ਇਸ ਵਾਰੀ election ਦੇ ਵਿੱਚ ਜਿਹੜਾ ਕੈਂਪੇਨ ਚੱਲੀ ਹੈ, ਉਹਦੇ ਵਿੱਚ ਪਰਸਨਲ ਅਟੈਕ ਬਹੁਤ ਕੀਤੇ ਗਏ ਇੱਕ ਦੂਜੇ ਪਾਰਟੀਆਂ ਦੇ ਉੱਤੇ, ਜਿਹੜੇ ਕੈਂਡੀਡੇਟ ਦੇ ਉੱਤੇ।
ਹਾਂਜੀ
ਇਹਨੂੰ ਕਿਸ ਤਰ੍ਹਾਂ ਲੈਂਦੇ ਹੋ?
ਹਾਂਜੀ, ਹਰ election 'ਚ ਇਸ ਤਰ੍ਹਾਂ ਹੁੰਦਾ, ਲੇਕਿਨ ਮੈਂ ਰੱਬ ਦਾ ਸ਼ੁਕਰ, ਮੈਂ ਆਪਣੇ ਵਿਰੋਧੀ ਦੇ ਖਿਲਾਫ ਵੀ ਨਹੀਂ, ਕਿਸੇ ਪਾਰਟੀ ਦੇ ਖਿਲਾਫ, ਕਿਸੇ ਬੰਦੇ ਨਹੀਂ ਕੀਤਾ।
ਸਰ, ਇੱਕ ਲਾਸਟ faridkot ਦਾ ਤੁਹਾਡਾ
ਹਾਂਜੀ, ਤੁਸੀਂ ਫਿਰੋਜ਼ ਫਰੀਦ ਤੁਸੀਂ faridkot election ਲੜੇ ਆ, ਕੀ ਹੁਣ ਤੁਸੀਂ ਦੁਬਾਰਾ faridkot ਨਾਲ ਟੱਚ ਰਹੋਗੇ, ਉੱਥੇ ਆਉਂਦੇ ਜਾਂਦੇ ਰਹੋਗੇ ਜਾਂ ਦੁਬਾਰਾ ਤੁਹਾਡਾ ਸੰ-
faridkot ਵਾਸੀਆਂ ਨੂੰ ਕੀ ਮੈਸੇਜ ਦੇਣਾ?
ਬਾਬਾ ਫਰੀਦ ਦੀ ਨਗਰੀ ਆ, ਮੁਕੱਦਸ ਨਗਰੀ ਆ, ਉੱਥੇ ਤੇ ਜਦੋਂ ਮੈਂ ਗਾਉਣ ਵੀ ਜਾਂਦਾ ਸੀ ਤੇ ਮੈਂ ਜੁੱਤੀ ਬਾਹਰ ਹੀ ਲਾ ਦਿੰਦਾ ਸੀ, ਨੰਗੇ ਪੈਰੀ ਮੈਂ ਫਿਰਿਆ, ਨੰਗੇ ਪੈਰੀ ਜਾਇਆ ਕਰਾਂਗਾ,
ਨਹੀਂ, ਜਿਹੜੇ ਸਵਾ ਲੱਖ ਵੋਟਰਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਕੀ ਤੁਸੀਂ ਉਹਨਾਂ ਨਾਲ ਖੜੇ ਹੋਵੋਗੇ ਜਾ ਕੇ?
ਹਰ ਦੁੱਖ ਸੁੱਖ 'ਚ ਖੜਾ ਹੋਵਾਂਗਾ ਜਦੋਂ ਯਾਦ ਕਰਾਂਗੇ। ਲੇਕਿਨ ਜਿਹੜਾ ਜਿੱਤ ਜਾਏ, ਵਿਕਾਸ ਕਰਾਉਣਾ ਉਹਦਾ ਫਰਜ਼ ਹੁੰਦਾ। ਜੇ ਮੈਂ ਆਊਟ ਆਫ ਦੀ ਵੇ ਜਾ ਕੇ ਕੰਮ ਕਰਾਂਗਾ ਤੇ ਤੁਹਾਨੂੰ ਪਤਾ ਜਿਹੜੀ ਪਾਰਟੀ 'ਚ ਆ ਉਹਦੇ ਵੀ ਪਾਰਟੀ ਦੇ ਅਹੁਦੇਦਾਰਾਂ ਨੂੰ ਪੁੱਛ ਕੇ ਨਾ ਜਾਓ ਤੇ ਅਗਲਾ ਮੰਡਲ ਅਧਿਅਕਸ਼ ਦਾ ਕਹਿ ਦਿੰਦਾ ਇਹ ਬਿਨਾਂ ਪੁੱਛਿਆ ਕਿੱਦਾਂ ਆ ਗਿਆ ਮੇਰੇ ਇਲਾਕੇ 'ਚ। ਇਸ ਕਰਕੇ ਮੈਂ ਬਿਨਾਂ ਬੁਲਾਇਆਂ ਤੇ ਨਹੀਂ ਜਾਵਾਂਗਾ। ਹਾਂ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਉਹਨਾਂ ਦੇ ਦੁੱਖ ਸੁੱਖ 'ਚ ਹਾਜ਼ਰ ਰਵਾਂਗਾ। ਜਦੋਂ ਮੈਨੂੰ ਫੋਨ ਕਰਨਗੇ, ਦੋ ਚਾਰ ਦਿਨ ਦਾ ਥਕੇਵਾਂ ਹੈਗਾ, ਜੇ ਮੈਂ ਘੱਟ ਫੋਨ ਲੈ ਸਕਾਂ ਤੇ ਮੈਨੂੰ ਮਾਫ ਕਰ ਦੇਣ। ਫਿਰ ਉਸ ਤੋਂ ਬਾਅਦ ਨਾਰਮਲ ਲਾਈਫ ਜੀਵਾਂਗਾ। ਮੈਂ ਫੋਨ ਸਾਰਿਆਂ ਦਾ ਖੁਦ ਚੁੱਕਦਾ, ਜਦੋਂ ਗਾਉਂਦਾ ਹੁੰਦਾ ਸੀ ਉਦੋਂ ਵੀ, ਹੁਣ ਵੀ।
ਹਾਂਜੀ,
ਠੀਕ ਹੈ ਸਰ।
ਕੋਈ ਸੁਨੇਹਾ, ਕੋਈ ਪੰਜਾਬ ਲਈ ਸੁਨੇਹਾ?
ਜਦੋਂ ਪਹਿਲਾਂ ਆਪਾਂ ਗੱਲ ਕਰੀਏ,
ਪੰਜਾਬ ਲਈ ਇਹੀ ਸੁਨੇਹਾ, ਸ਼ਾਂਤ ਰਵੋ, election ਓਵਰ ਹੋ ਗਿਆ, ਹੁਣ ਬਾਹਲਾ ਜ਼ਿਆਦਾ ਇਸ ਤਰ੍ਹਾਂ ਨਹੀਂ ਕਰਨਾ ਕਿ ਕੋਈ ਜਿੱਤ ਵੀ ਜਾਂਦਾ, ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ। ਬਾਅਦ ਵਿੱਚ ਪਿਆਰ ਨਾਲ ਰਹੋ, ਆਪਣਾ ਇਤਫਾਕ ਭਾਈਚਾਰਾ ਬਣਾ ਕੇ ਰੱਖੋ।
ਹਾਂਜੀ, ਅੱਗੇ bjp ਜਿਹੜੀ ਹੈ ਤਿੰਨ ਸੀਟਾਂ ਤੇ ਲੜਦੀ ਹੁੰਦੀ ਸੀ, ਇਸ ਵਾਰੀ ਤੇਰਾਂ ਸੀਟਾਂ ਤੇ ਲੜੀ ਹੈ।
ਹਾਂਜੀ
ਵਿਧਾਨ ਸਭਾ ਦੇ ਵਿੱਚ ਤੇਈ ਸੀਟਾਂ 'ਚ ਫਸਟ ਟੌਪ ਤੇ ਰਹੀ ਹੈ ਇਸ election ਦੇ ਵਿੱਚ, ਛੇ ਸੀਟਾਂ ਤੇ ਉਹ ਸੈਕੰਡ ਪੋਜੀਸ਼ਨ ਤੇ ਰਹੀ ਹੈ।
ਹਾਂਜੀ,
bjp ਦਾ ਗ੍ਰਾਫ ਜਿਹੜਾ ਇੰਨਾ ਤੇਜ਼ੀ ਨਾਲ ਵਧਿਆ ਪੰਜਾਬ ਨੂੰ, ਕਿਸ ਤਰ੍ਹਾਂ ਲੈਂਦੇ ਹੋ?
ਪੰਜਾਬ ਦੋ ਹਜ਼ਾਰ ਸਤਾਈ ਲਈ ਬਹੁਤ ਅੱਛਾ bjp ਲਈ ਸਮਾਂ ਆਏਗਾ। ਪਰਸੈਂਟੇਜ ਜਿਹੜੀ ਵਧੀਆ, ਇਹਦੇ ਤੋਂ ਆਈਡੀਆ ਲੱਗਦਾ।
ਠੀਕ ਹੈ, ਫਿਨਿਸ਼ ਕਰ ਦਿਓ।